ਸਤਿ ਸ੍ਰੀ ਅਕਾਲ ਜੀ। ਤੁਹਾਡਾ ਅੱਜ ਫਿਰ ਸਾਡੇ ਚੈਨਲ ਤੇ ਸਵਾਗਤ ਹੈ। ਆਪਾਂ ਅੱਜ ਗੱਲ ਕਰਾਂਗੇ ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ, ਇਸ ਬਾਰੇ ਆਪਾਂ ਅੱਜ ਗੱਲ ਕਰਾਂਗੇ। ਮੌਤ ਦਾ ਪਿਆਲਾ ਕੀ ਹੈ ਤੇ ਸਦਾ ਹਯਾਤ ਕੀ ਹੈ? ਸਾਡੇ ਨਾਲ ਅੱਜ ਫਿਰ ਜੁੜੇ ਨੇ Aminsh Singh Khiala ਜੀ। ਉਹ ਸਾਨੂੰ ਅੱਜ ਦੱਸਣਗੇ ਕਿ ਮੌਤ ਦਾ ਪਿਆਲਾ ਕੀ ਹੈ, ਸਦਾ ਹਯਾਤ ਰਹਿਣਾ ਕੀ ਹੈ। ਆਓ ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ
ਜੀ।
ਇਹ ਜਿਹੜੀ ਗੱਲ ਆ, ਇੱਕ ਨਾ ਬਾਰਾਂ ਤੇਰਾਂ ਸਾਲ ਦੀ ਬੱਚੀ ਹੁੰਦੀ ਆ।
ਅੱਛਾ ਜੀ।
ਉਹ ਸਕੂਲ ਵਿੱਚ ਪੜ੍ਹਦੀ ਆ।
ਅੱਛਾ ਜੀ।
ਪੜ੍ਹਦੀ ਪੜ੍ਹਦੀ ਨਾ ਉਹਨੂੰ ਇੱਕ ਸਵਾਲ ਆਉਂਦਾ, ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ।
ਅੱਛਾ ਜੀ। ਹੂੰ।
ਤੇ ਆਮ ਜਿੱਦਾਂ ਬੱਚੇ ਚਲੋ ਨਾਰਮਲ ਹੁੰਦੇ ਆ ਨਾ, ਉਹਦੇ ਜਿਹਦਾ ਮਨ ਨੂੰ ਗੱਲ ਲੱਗ ਜਾਂਦੀ, ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ, ਇਹਦਾ ਕੀ ਮਤਲਬ ਹੋ ਸਕਦਾ?
ਜੀ। ਜੀ। ਜੀ।
ਉਹ ਆਪਣੇ ਜਿੱਥੇ ਸਕੂਲ 'ਚ ਪੜ੍ਹਦੀ ਟੀਚਰ ਨਾਲ ਵੀ ਗੱਲ ਕਰਦੀ ਆ।
ਹੂੰ।
ਉਹ ਕੋਈ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਆਹ ਮੌਤ ਦਾ ਪਿਆਲਾ ਸਦਾ ਹਯਾਤ ਰਹਿਣਾ, ਪਰ ਕੁੜੀ ਦੀ ਜਿਹੜੀ ਨਾ ਤਸੱਲੀ ਨਹੀਂ ਹੁੰਦੀ।
ਹੂੰ। ਹੂੰ।
ਉਹ ਆਪਣੇ ਘਰੇ ਆ ਕੇ ਗੱਲਬਾਤ ਕਰਦੀ ਆਪਣੀ ਮਾਤਾ ਨਾਲ,
ਹੂੰ।
ਕਹਿੰਦੀ ਵੀ ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ, ਇਹਦਾ ਕੀ ਮਤਲਬ ਆ?
ਹੂੰ। ਹੂੰ।
ਉਹ ਵੀ ਕਹਿੰਦੀ ਆਹ ਮਤਲਬ ਉਹ, ਪਰ ਉਹ ਕੁੜੀ ਦੀ ਤਸੱਲੀ ਨਹੀਂ ਹੁੰਦੀ।
ਹੂੰ।
ਉਹ ਕੁੜੀ ਉਦਾਸ ਰਹਿਣ ਲੱਗ ਪੈਂਦੀ ਆ, ਕਿਸੇ ਨਾਲ ਘੱਟ ਗੱਲ ਕਰਨੀ, ਘੱਟ ਖਾਣਾ ਪੀਣਾ, ਹਨਾ, ਆਪਣਾ ਇਕੱਲੇ ਰਹਿਣਾ।
ਹੂੰ। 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 ਜੀ।
ਤੇ ਉਹ ਏਦਾਂ ਕਰਦੇ ਕਰਦੇ ਦੋ ਚਾਰ ਦਿਨ ਹਫ਼ਤਾ ਲੰਘ ਜਾਂਦਾ।
ਜੀ।
ਉਹਦੇ ਘਰ ਦੇ ਪਰੇਸ਼ਾਨ ਹੁੰਦੇ ਵੀ ਕੁੜੀ ਸ਼ਾਇਦ ਬਿਮਾਰ ਤਾਂ ਨਹੀਂ, ਪਰ ਉਹ ਕੁੜੀ ਠੀਕ ਹੁੰਦੀ ਆ, ਪਰ ਉਹ ਸੋਚਦੇ ਵੀ ਇਹਨੂੰ ਗੱਲ ਕੀ ਆ।
ਹੂੰ। ਹੂੰ।
ਤੇ ਉਹ ਉਹਦਾ ਜਿਹੜਾ ਦਾਦਾ ਸੀਗਾ ਨਾ, ਉਹ ਥੋੜ੍ਹਾ ਜਿਹਾ ਇਸ ਤਬੀਅਤ ਦਾ ਸੀਗਾ ਵੀ ਉਹਨੂੰ ਪਤਾ ਸੀਗਾ ਗੱਲਬਾਤ ਦਾ।
ਹੂੰ। ਹੂੰ।
ਉਹ ਗੱਲਬਾਤ ਕਰਦੀ ਆਪਣੇ ਦਾਦੇ ਨਾਲ, ਕਹਿੰਦੀ ਵੀ ਦਾਦਾ ਜੀ ਇੱਦਾਂ ਕਰਕੇ ਗੱਲਬਾਤ ਆ ਵੀ ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ, ਇਹਦਾ ਮਤਲਬ ਕੀ ਆ?
ਹੂੰ। ਹੂੰ। ਹੂੰ।
ਉਹ ਕਹਿੰਦਾ ਵੀ ਪੁੱਤ ਤੇਰੀ ਉਮਰ ਛੋਟੀ ਆ, ਸਵਾਲ ਤੇਰਾ ਵੱਡਾ,
ਹੂੰ। ਹੂੰ।
ਤੇ ਆਪਣੀ ਉਮਰ ਤੋਂ ਤੂੰ ਬਹੁਤ ਵੱਡਾ ਸਵਾਲ ਕਰਦੀ ਆ, ਇਹ ਸਵਾਲ ਬਹੁਤ ਵੱਡਾ, ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ,
ਅੱਛਾ ਜੀ। ਹੂੰ। ਹੂੰ।
ਤੇ ਤੇਰੀ ਉਮਰ ਤਾਂ ਹਜੇ ਬਾਰਾਂ ਤੇਰਾਂ ਸਾਲ ਆ।
ਹੂੰ।
ਤੇ ਉਹ ਕਹਿੰਦੀ ਨਹੀਂ, ਮੈਨੂੰ ਇਹਦਾ ਜਵਾਬ ਚਾਹੀਦਾ।
ਹੂੰ। ਅੱਛਾ ਜੀ।
ਉਹ ਕਹਿੰਦਾ ਵੀ ਮੇਰੇ ਕੋਲ ਕਿਤਾਬ ਪਈ ਉਹ ਆ। ਉਹਦੇ ਕੋਲ ਇੱਕ ਕਿਤਾਬ ਹੁੰਦੀ ਉਹਦੇ ਦਾਦੇ ਕੋਲ, ਬਹੁਤ ਪੁਰਾਣੀ ਕਿਤਾਬ ਹੁੰਦੀ ਆ।
ਹੂੰ। ਅੱਛਾ ਜੀ।
ਉਹ ਕਹਿੰਦਾ ਵੀ ਜਦੋਂ ਮੈਂ ਇਸ ਇਹਦੇ ਵਰਕੇ ਫੋਲਦਾ ਨਾ,
ਹੂੰ।
ਉਹ ਭੁਰਦੇ ਆ, ਇੰਨੀ ਪੁਰਾਣੀ ਆ, ਕਾਫੀ ਪੁਰਾਣੀ ਆ।
ਅੱਛਾ ਜੀ। ਕਾਫੀ ਪੁਰਾਣੀ ਹੈ।
ਤੇ ਉਹਦੇ ਵਿੱਚ ਵੀ ਕਹਿੰਦਾ ਇਹਦਾ ਸਵਾਲ ਲਿਖਿਆ ਹੋਇਆ, ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ।
ਜੀ।
ਉਹਦੇ ਵਿੱਚ ਉਹਦਾ ਜਵਾਬ ਵੀ ਹੁੰਦਾ।
ਹੂੰ।
ਪਰ ਉਹਦਾ ਜਿਹੜਾ ਦਾਦਾ ਇਹ ਗੱਲ ਸੋਚਦਾ, ਕਹਿੰਦਾ ਜੇ ਮੈਂ ਇਹਨੂੰ ਆਪਣੇ ਸ਼ਬਦਾਂ ਦੇ ਹਿਸਾਬ ਨਾਲ ਇਹਨੂੰ ਜਵਾਬ ਦਿੱਤਾ, ਸ਼ਾਇਦ ਇਹਦੇ ਮਨ ਦੀ ਤਸੱਲੀ ਨਾ ਹੋਵੇ।
ਹੂੰ। ਹੂੰ।
ਪਰ ਉਹ ਫਕੀਰ ਫਕੀਰੀ ਲਾ ਲਓ ਵੀ ਜਿੱਦਾਂ ਫਕੀਰੀ ਤੌਰ ਤੇ ਸੀਗਾ ਉਹ, ਇੱਦਾਂ ਦੀ ਉਹਦੀ ਤਬੀਅਤ ਸੀਗੀ ਫਕੀਰਾਂ ਵਾਲੀ, ਉਹਨੂੰ ਥੋੜ੍ਹਾ ਬਹੁਤਾ ਪਤਾ ਸੀ।
ਹੂੰ। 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 ਹੂੰ।
ਉਹ ਕਹਿੰਦਾ ਪੁੱਤ ਇੱਦਾਂ ਕਰ, ਜੇ ਤੂੰ ਇਸ ਗੱਲ ਦਾ ਜਵਾਬ ਲੈਣਾ ਨਾ, ਪਹਿਲਾਂ ਤੂੰ ਇਹ ਜਿੱਦ ਛੱਡ ਦੇ, ਇਹ 'ਚ ਹੈ ਕੁਝ ਨਹੀਂ।
ਹੂੰ। ਹੂੰ।
ਕਹਿੰਦੀ ਨਹੀਂ ਨਹੀਂ, ਜੇ ਮੈਨੂੰ ਇਸ ਸਵਾਲ ਦਾ ਜਵਾਬ ਮਿਲਦਾ ਮੈਂ ਤਾਂ ਹੀ ਜੀਂਦੀ ਆ, ਨਹੀਂ ਤਾਂ ਮੈਂ ਨਹੀਂ। ਜਿੱਦਾਂ ਮਨ ਨੂੰ ਗੱਲ ਉਹਦੇ ਲੱਗ ਗਈ।
ਲੱਗ ਗਈ। ਹੂੰ।
ਕਹਿੰਦਾ ਠੀਕ ਆ। ਕਹਿੰਦਾ ਵੀ ਜੇ ਇਹ ਗੱਲ ਆ ਤੂੰ ਇੱਦਾਂ ਕਰ ਵੀ ਸ਼ਹਿਰੋਂ ਬਾਹਰ
ਜੀ।
ਇੱਕ ਗੰਦਾ ਨਾਲਾ ਆਪਣਾ, ਜਿੱਥੇ ਸਾਰਾ ਗੰਦਗੀ ਜਾਂਦੀ ਸ਼ਹਿਰ ਦੀ, ਉੱਥੇ ਨੁੱਕਰ ਦੇ ਉੱਤੇ ਇੱਕ ਪਾਸੇ ਗੰਦ ਪਿਆ ਆ, ਇੱਕ ਪਾਸੇ ਪੂਰਾ ਲਾ ਲਓ ਜੋ ਪਿੰਡ ਦਾ ਗੰਦ ਬੰਦ ਉਹ ਆ ਉਹ ਆ, ਤੇ ਇੱਕ ਪਾਸੇ ਉਹ ਫਕੀਰ ਬੈਠਾ ਆ।
ਜੀ। ਹੂੰ। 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 ਅੱਛਾ ਜੀ। ਹੂੰ।
ਲੋਕਾਂ ਭਾਣੇ ਉਹ ਭਿਖਾਰੀ ਆ, ਪਾਗਲ ਆ, ਸ਼ਦਾਈ ਆ।
ਹੂੰ। ਹੂੰ।
ਕਈ ਉਹਨੂੰ ਲੋਕੀ ਜਿੱਦਾਂ ਜਿੱਦਾਂ ਦੀ ਕਿਸੇ ਦੀ ਤਬੀਅਤ ਆ, ਜਿੱਦਾਂ ਜਿੱਦਾਂ ਦੀ ਕਿਸੇ ਦੀ ਸੋਚ ਆ, ਉੱਦਾਂ ਉੱਦਾਂ ਦਾ ਉਹਨੂੰ ਨਾਂ ਦਿੱਤਾ ਹੋਇਆ।
ਹੂੰ। ਹੂੰ। ਅੱਛਾ ਜੀ।
ਪਰ ਉਹ ਰੱਬ ਰੂਪੀ ਇਨਸਾਨ ਆ।
ਹੂੰ।
ਅਗਰ ਇਸ ਦੁਨੀਆ ਦੇ ਉੱਤੇ ਜਵਾਬ ਦੇ ਸਕਦਾ ਤੇ ਸਿਰਫ ਉਹੀ ਦੇ ਸਕਦਾ।
ਹੂੰ। ਹੂੰ।
ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ ਉਹੀ ਦੱਸ ਸਕਦਾ ਕੀ ਮੌਤ ਦਾ ਪਿਆਲਾ, ਕਿੱਦਾਂ ਸਦਾ ਹਯਾਤ ਰਹਿਣਾ।
ਹੂੰ। ਹੂੰ। ਜੀ।
ਕਹਿੰਦੀ ਮੈਂ ਜਾਊਂਗੀ।
ਹੂੰ।
ਕਹਿੰਦਾ ਪੁੱਤ ਤੇਰੀ ਉਮਰ ਘੱਟ ਆ, ਉਹ ਅਲਫ ਨੰਗਾ, ਤੇਰੀ ਉਮਰ ਘੱਟ ਆ, ਤੂੰ ਡਰ ਵੀ ਸਕਦੀ ਆ, ਮੈਂ ਤੇਰੇ ਨਾਲ ਨਹੀਂ ਜਾ ਸਕਦਾ।
ਹੂੰ। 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 ਹੂੰ।
ਇਹ ਤੇਰਾ ਕੱਲੀ ਦਾ ਸਵਾਲ ਆ, ਇਹ ਤੇਰਾ ਕੱਲੀ ਨੂੰ ਤੂੰ ਹੀ ਆਪਣੇ ਦੇਖਣਾ, ਰਸਤਾ ਮੈਂ ਤੈਨੂੰ ਦੇ ਦੱਸ ਦਿੱਤਾ, ਤੂੰ ਆਪ ਇਸ ਰਸਤੇ ਤੇ ਤੂੰ ਚੱਲਣਾ।
ਹੂੰ। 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 ਚੱਲਣਾ ਪਏਗਾ। ਹੂੰ।
ਕਹਿੰਦੀ ਮੈਂ ਦਾਦਾ ਹੀ ਜਾਊਂਗੀ।
ਠੀਕ ਆ।
ਪਰ ਕਹਿੰਦਾ ਇਹੋ ਜਿਹੇ ਲੋਕਾਂ ਦੇ ਕੋਲ ਜਦੋਂ ਜਾਈਏ ਨਾ, ਇਹ ਫਕੀਰ ਲੋਕ ਆ, ਮਸਤ ਲੋਕ ਆ, ਇਹਨਾਂ ਕੋਲ ਖਾਲੀ ਹੱਥ ਨਹੀਂ ਜਾਈਦਾ।
ਹੂੰ। ਹੂੰ। ਹੂੰ।
ਕੋਈ ਨਾ ਕੋਈ ਫਲ ਫਰੂਟ, ਫੁੱਲ ਫਲ ਫਰੂਟ ਕੁਛ ਨਾ ਕੁਛ ਲੈ ਕੇ ਜ਼ਰੂਰ ਉਹਨਾਂ ਨੂੰ ਭੇਟਾ ਕਰੀ, ਤਾਂ ਫਿਰ ਗੱਲ ਕਰੀ।
ਹੂੰ। ਹੂੰ। ਹੂੰ।
ਉਹ ਸੇਬ ਸੂਬ ਲੈ ਜਾਂਦੀ ਆ, ਫੁੱਲ ਲੈ ਜਾਂਦੀ ਆ, ਹੋਰ ਫਲ ਫਰੂਟ ਲੈ ਜਾਂਦੀ ਆ, ਜਾ ਕੇ ਅੱਗੇ ਰੱਖਦੀ ਆ।
ਹੂੰ। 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 ਹੂੰ।
ਉਹ ਬੜੀ ਗਹਿਰੀ ਅੱਖ ਨਾਲ ਦੇਖਦਾ ਤੇ ਉਹ ਚੱਕ ਕੇ ਪਰੇ ਉਹਦੇ ਉੱਤੇ ਮਾਰ ਦਿੰਦਾ ਇੱਦਾਂ, ਚੱਕ ਸੇਬ ਸੂਬ ਫੁੱਲ ਫੁੱਲ ਜੋ ਵੀ ਆ, ਤੇ ਗਾਲਾਂ ਕੱਢਦਾ ਉਹਨੂੰ, ਉਹਦੇ ਪਿੱਛੇ ਨੱਠਦਾ।
ਹੂੰ। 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 ਹੂੰ।
ਕੁੜੀ ਛੋਟੀ ਉਮਰ ਦੀ ਘਬਰਾ ਜਾਂਦੀ ਆ ਤੇ ਘਬਰਾ ਕੇ ਉਹ ਘਰੇ ਆ ਜਾਂਦੀ ਆ।
ਹੂੰ। ਹੂੰ।
ਕਹਿੰਦੀ ਦਾਦਾ ਜੀ ਉਹ ਤਾਂ ਮੇਰੇ ਇੱਦਾਂ ਇੱਦਾਂ ਕਰਕੇ ਉਹਨੇ ਮੇਰੇ ਗਲ ਪੈ ਗਿਆ।
ਹੂੰ।
ਕਹਿੰਦਾ ਮੈਂ ਪੁੱਤ ਤੈਨੂੰ ਪਹਿਲਾਂ ਹੀ ਕਿਹਾ ਸੀ, ਉਮਰ ਤੇਰੀ ਛੋਟੀ ਆ, ਤੇ ਸਵਾਲ ਤੇਰਾ ਵੱਡਾ, ਜੇ ਤੂੰ ਇਸ ਸਵਾਲ ਦਾ ਜਵਾਬ ਲੈਣਾ ਤੇ ਤੈਨੂੰ ਇਹ ਜਿਗਰਾ ਕਰਨਾ ਪੈਣਾ, ਜਵਾਬ ਉਹਦੇ ਕੋਲ ਹੀ ਆ।
ਹੂੰ। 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 ਹੂੰ।
ਤੂੰ ਏਦਾਂ ਕਰ, ਗੁੱਸਾ ਨਾ ਕਰ,
ਹੂੰ। ਅੱਛਾ ਜੀ।
ਤੂੰ ਇਹ ਨਾ ਦੇਖ ਕਿ ਬਾਹਰੋਂ ਕੀ ਆ ਉਹ, ਉਹਦੀ ਅੰਦਰਲੀ ਸੂਰਤ ਦੇਖ, ਅੰਦਰੋਂ ਕੀ ਆ ਉਹ, ਫਿਰ ਦੇਖੀ।
ਜੀ। ਜੀ। ਹੂੰ।
ਤੇ ਉਹ ਫਿਰ ਜਾਂਦੀ ਆ, ਜਾ ਕੇ ਗੱਲਬਾਤ ਕਰਦੀ ਆ, ਫਿਰ ਉਹਨੂੰ ਦਬਕਾਉਂਦਾ ਡਰਾਉਂਦਾ, ਉਹ ਨਹੀਂ ਮੰਨਦੀ।
ਹੂੰ। ਹੂੰ। ਹੂੰ।
ਇੱਕ ਦਿਨ, ਦੋ ਦਿਨ, ਚਾਰ ਦਿਨ, ਪੰਜ ਦਿਨ, ਉਹ ਫਿਰ ਹੌਲੀ ਹੌਲੀ ਨਾ ਉਹ ਸਮਝਣ ਲੱਗ ਪਿਆ ਵੀ ਵਾਕਈ ਵੀ ਕੁੜੀ ਨੂੰ ਕੁਛ ਨਾ ਕੁਛ ਨਾ ਵੀ ਇਹਨੂੰ ਤਲਬ ਹੈਗੀ ਆ।
ਹੂੰ। ਹੂੰ। ਹੂੰ।
ਤੇ ਉਹ ਕਹਿੰਦਾ ਵੀ ਦੱਸ ਕੀ ਗੱਲ ਆ ਤੈਨੂੰ? ਉਹ ਕਹਿੰਦੀ ਵੀ ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ, ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ।
ਹੂੰ। ਹੂੰ। ਹੂੰ।
ਉਹਦੇ ਸਿਰ ਤੇ ਹੱਥ ਰੱਖਦਾ, ਕਹਿੰਦਾ ਵੀ ਗੱਲ ਸੁਣ ਬੱਚੀ ਮੇਰੀ ਧੀ, ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ, ਆਹ ਜੋ ਜ਼ਿੰਦਗੀ ਆ ਨਾ, ਇਸ ਟਾਈਮ ਮੇਰਾ ਇੱਕ ਹੱਥ ਗੰਦਗੀ 'ਚ ਆ, ਇੱਕ ਹੱਥ ਨਾਲ ਮੈਂ ਰੋਟੀ ਖਾਂਦਾ,
ਹੂੰ। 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 ਹੂੰ।
ਠੀਕ ਆ।
ਸਹੀ ਹੈ।
ਜਿੱਦਾਂ ਦੀ ਕਿਸੇ ਦੀ ਸੋਚ ਆ, ਕੋਈ ਮੈਨੂੰ ਗਾਲਾਂ ਕੱਢਦਾ, ਜਿਹੜੀ ਮਾੜੀ ਸੋਚ ਵਾਲਾ ਬੰਦਾ ਮੈਨੂੰ ਗਾਲਾਂ ਕੱਢਦਾ, ਜਿਹੜਾ ਕੁਛ ਰੱਬ ਦੇ ਨਾਲ ਜੁੜਿਆ ਆ ਉਹ ਕਹਿੰਦਾ ਵੀ ਰੱਬਾ ਕਿਆ ਤੇਰੇ ਰੰਗ ਆ, ਇਹ ਵੀ ਤੇਰੀ ਬਣਾਈ ਦੁਨੀਆ ਆ, ਇਹ ਵੀ ਤੇਰਾ ਬਣਾਇਆ ਬੰਦਾ, ਕੁਛ ਇੱਦਾਂ ਕਹਿੰਦੇ ਆ।
ਹੂੰ। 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 ਹੂੰ।
ਕੋਈ ਮੇਰੇ ਬਾਰੇ ਦੁਆਵਾਂ ਮੰਗਦਾ, ਕੋਈ ਮੈਨੂੰ ਗਾਲਾਂ ਕੱਢਦਾ।
ਹੂੰ। ਹੂੰ।
ਜਿੱਦਾਂ ਜਿੱਦਾਂ ਦੇ ਲੋਕ ਆ ਉੱਦਾਂ ਉੱਦਾਂ ਦੇ ਮੇਰੇ ਕੋਲ, ਉੱਦਾਂ ਉੱਦਾਂ ਦਾ ਮੇਰੇ ਨਾਲ ਉਹ ਨਾ ਵਿਵਹਾਰ ਕਰਦੇ ਆ।
ਹੂੰ।
ਵੀ ਮੌਤ ਦਾ ਪਿਆ, ਇੱਕ ਮੇਰਾ ਹੱਥ ਗੰਦਗੀ 'ਚ ਆ, ਇੱਕ ਮੇਰਾ ਰੋਟੀ ਤੇ ਆ।
ਹੂੰ।
ਮੈਨੂੰ ਕੋਈ ਰੋਟੀ ਸਿੱਟ ਜਾਂਦਾ, ਮੈਂ ਬੁਰਕੀ ਖਾ ਲੈਂਦਾ।
ਹੂੰ। ਹੂੰ।
ਇਹ ਹੈ ਕਹਿੰਦਾ ਮੌਤ ਦਾ ਪਿਆਲਾ,
ਅੱਛਾ ਜੀ।
ਇਹਨੂੰ ਕਹਿੰਦੇ ਮੌਤ ਦਾ ਪਿਆਲਾ।
ਹੂੰ।
ਇਹ ਦੁਨੀਆਦਾਰੀ ਆ,
ਹੂੰ।
ਦੇਖ ਦੁਨੀਆ ਕਿੱਦਾਂ ਦੀ ਆ, ਰੰਗ ਬਰੰਗੀ ਦੁਨੀਆ।
ਹੂੰ। ਹੂੰ।
ਤੇ ਇਹ ਮੈਂ ਮੌਤ ਦਾ ਪਿਆਲਾ ਪੀਣ ਡਿਆ।
ਹੂੰ।
ਉਹ ਕਹਿੰਦਾ, ਕਹਿੰਦੀ ਸਾਈਂ ਜੀ ਸਦਾ ਹਯਾਤ ਰਹਿਣਾ।
ਹੂੰ।
ਕਹਿੰਦਾ ਪੁੱਤ ਇੱਕ ਹਫ਼ਤੇ ਬਾਅਦ ਤੈਨੂੰ ਮੈਂ ਦੱਸੂੰਗਾ ਵੀ ਸਦਾ ਹਯਾਤ ਰਹਿਣਾ ਕੀ ਕਹਿੰਦੇ ਆ, ਕਿਹਨੂੰ ਕਹਿੰਦੇ ਆ।
ਹੂੰ। ਹੂੰ।
ਕਹਿੰਦੀ ਕਿੱਦਾਂ?
ਹੂੰ।
ਕਹਿੰਦਾ ਇੱਕ ਹਫ਼ਤੇ ਬਾਅਦ ਤੂੰ ਨਾ ਇਸ ਸ਼ਹਿਰ ਤੋਂ ਪਰਲੀ ਸਾਈਡ ਤੇ ਇੱਕ ਬਾਗ ਆ, ਉਹਦੇ ਵਿੱਚ ਤੂੰ ਆ ਜਾਣਾ, ਉੱਥੇ ਤੂੰ ਖੜੀ ਰਹਿਣਾ, ਡਰਨਾ ਨਹੀਂ, ਉੱਥੇ ਮੈਂ ਤੈਨੂੰ ਦੱਸੂੰਗਾ ਸਦਾ ਹਯਾਤ ਕਿਹਨੂੰ ਕਹਿੰਦੇ ਆ।
ਹੂੰ। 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 ਹੂੰ।
ਇਹ ਤੂੰ ਆਪਣੇ ਅੱਖੀਂ ਦੇਖ ਲੈ ਮੌਤ ਦਾ ਪਿਆਲਾ।
ਜੀ।
ਇਹ ਜਿਹੜੀ ਜ਼ਿੰਦਗੀ ਆ ਇੱਕ ਮੌਤ ਦਾ ਪਿਆਲਾ, ਇਹਨੂੰ ਮੈਂ ਪੀਣ ਡਿਆ ਵਾਂ, ਹੁਣ ਸਦਾ ਹਯਾਤ ਰਹਿਣਾ ਤੈਨੂੰ ਮੈਂ ਦੱਸੂੰਗਾ।
ਹੂੰ। ਹੂੰ। ਹੂੰ।
ਤੇ ਕਹਿੰਦਾ ਇਹੀ ਜਿਹੜੇ ਲੋਕ ਮੈਨੂੰ ਗਾਲਾਂ ਕੱਢਦੇ ਆ, ਇਹੀ ਜਿਹੜੇ ਮੈਨੂੰ ਮਾੜਾ ਚੰਗਾ ਕਹਿੰਦੇ ਆ, ਇਹਨਾਂ ਨੇ ਮੇਰੀ ਮੇਰੇ ਉੱਤੇ ਫੁੱਲ ਸਿੱਟਣੇ ਆ, ਮੇਰੀ ਕਬਰ ਬਣਾਉਣੀ ਆ, ਮੇਰਾ ਵਧੀਆ ਜਨਾਜ਼ਾ ਕੱਢਣਾ, ਇੱਥੋਂ ਮੈਨੂੰ ਬਾਜੇ ਗਾਜਿਆਂ ਦੇ ਨਾਲ ਲੈ ਕੇ ਜਾਣਾ।
ਹੂੰ। ਹੂੰ। ਜੀ। ਹੂੰ। ਹੂੰ। ਹੂੰ।
ਕਹਿੰਦਾ ਮੈਂ ਇੱਕ ਹਫ਼ਤੇ ਬਾਅਦ ਚੋਲਾ ਛੱਡ ਜਾਣਾ, ਤੂੰ ਉੱਥੇ ਮਿਲਣਾ ਮੈਨੂੰ, ਉੱਥੇ ਮੈਂ ਤੈਨੂੰ ਮਿਲੂੰਗਾ।
ਹੂੰ। ਹੂੰ। ਹੂੰ।
ਸਦਾ ਹਯਾਤ ਦਾ ਮਤਲਬ ਮੈਂ ਤੈਨੂੰ ਉੱਥੇ ਦੱਸੂੰਗਾ, ਮੌਤ ਦਾ ਪਿਆਲਾ ਤੂੰ ਆਪ ਦੇਖ ਲੈ।
ਹੂੰ।
ਇਹ ਮੌਤ ਦਾ ਪਿਆਲਾ।
ਜੀ।
ਉਹ ਦੇਖਦੀ ਆ ਗੰਦਗੀ ਆਲੇ ਦੁਆਲੇ, ਬੁਰਾ ਹਾਲ, ਲੋਕ ਕੋ ਗਾਲਾਂ ਕੱਢਦਾ, ਕੋ ਕੁਛ ਕਰਦਾ, ਲੋਕੀ ਪਰਿਓਂ ਸੜਦੇ, ਕਹਿੰਦੇ ਦੇਖ ਕੀ ਜ਼ਿੰਦਗੀ ਆ, ਨਰਕ ਜ਼ਿੰਦਗੀ ਆ।
ਹੂੰ। ਹੂੰ। ਹੂੰ।
ਹੈਂ।
ਸਹੀ।
ਉਹ ਫਿਰ ਉੱਥੋਂ ਜੀ ਕੁੜੀ ਚੱਲ ਜਾਂਦੀ ਆ।
ਹੂੰ।
ਉਹ ਕੁਦਰਤੀ ਪੰਜਾਂ ਛੇਆਂ ਦਿਨਾਂ ਬਾਅਦ ਜੀ ਉਹ ਚੋਲਾ ਛੱਡ ਜਾਂਦੇ ਆ।
ਹੂੰ।
ਉਹੀ ਲੋਕ ਜਿਹੜੇ ਇਹਨੂੰ ਗਾਲਾਂ ਕੱਢਦੇ ਸੀ, ਉਹ ਫਕੀਰ ਨੂੰ, ਮਸਤ ਲੋਕ ਨੂੰ, ਉਹੀ ਕਹਿੰਦੇ ਵੀ ਇਹ ਬਹੁਤ ਵੱਡਾ ਫਕੀਰ ਸੀਗਾ, ਇਹ ਤਾਂ ਮਸਤ ਲੋਕ ਸੀਗੇ, ਆਪਾਂ ਗਲਤ ਸੀਗੇ।
ਹੂੰ। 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 ਹੂੰ।
ਉਹ ਉਹਦਾ ਬਹੁਤ ਵਧੀਆ ਜਨਾਜ਼ਾ ਕੱਢਦੇ ਆ, ਉਹਦੀ ਜਿਹੜੀ ਅਰਥੀ ਬਣਾਉਂਦੇ ਆ, ਉੱਤੇ ਫੁੱਲ ਲਾਉਂਦੇ ਆ, ਹੈਂ, ਬਾਜਿਆਂ ਦੇ ਨਾਲ ਉਹਨੂੰ ਲੈ ਕੇ ਕਹਿੰਦੇ ਆਪਾਂ ਨੂੰ ਦਫਨ ਕਰਨਾ।
ਹੂੰ। ਹੂੰ। ਹੂੰ।
ਪੂਰਾ ਸ਼ਹਿਰ ਉਸ ਟਾਈਮ ਬੰਦ ਹੁੰਦਾ, ਪਰ ਕੁੜੀ ਦੱਸੇ ਹੋਏ ਡਰੈਸ ਦੇ ਉੱਤੇ ਉੱਥੇ ਪਹੁੰਚਦੀ ਬਾਗ ਦੇ ਵਿੱਚ, ਉੱਥੇ ਖੜੀ ਹੁੰਦੀ ਆ।
ਹੂੰ। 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 ਹੂੰ।
ਜਦੋਂ ਖੜੀ ਹੁੰਦੀ ਆ, ਦੇਖਦੀ ਆ ਇੱਕ ਘੋੜੇ ਦੇ ਉੱਤੇ ਸਵਾਰ,
ਹੂੰ। ਜੀ।
ਚਿੱਟੇ ਵਸਤਰਾਂ ਦੇ ਉੱਤੇ, ਸਿਰ ਦੇ ਉੱਤੇ ਤਾਜ ਲੱਗਾ ਹੋਇਆ, ਉਹੀ ਫਕੀਰ ਉੱਥੇ ਪਹੁੰਚਦਾ।
ਹੂੰ। ਹੂੰ। ਹੂੰ।
ਉਹ ਦੇਖ ਕੇ ਹੈਰਾਨ, ਕਹਿੰਦੀ ਤੁਸੀਂ?
ਹੂੰ।
ਕਹਿੰਦਾ ਹਾਂ ਪੁੱਤ ਮੈਂ।
ਜੀ।
ਸਿਰ ਤੇ ਹੱਥ ਰੱਖਦਾ, ਕਹਿੰਦੀ ਇਹ ਕੀ? ਕਹਿੰਦਾ ਇਹ ਹੈਗਾ ਸਦਾ ਹਯਾਤ ਰਹਿਣਾ।
ਹੂੰ।
ਮੌਤ ਦਾ ਪਿਆਲਾ ਉਹ ਸੀ ਜਿਹੜਾ ਤੂੰ ਪਹਿਲਾਂ ਦੇਖ ਲਿਆ, ਇਹ ਆ ਜਿਹੜਾ ਸਦਾ ਹਯਾਤ ਰਹਿਣਾ।
ਦੇਖ ਲਿਆ। ਹੂੰ।
ਅੱਜ ਤੋਂ ਬਾਅਦ ਮੈਂ ਨਾ ਮਰਨਾ, ਨਾ ਮੈਂ ਜੰਮਣਾ।
ਹੂੰ। ਹੂੰ।
ਮੈਂ ਉਸ ਪਰਮਾਤਮਾ, ਉਸ ਰੱਬ, ਅਕਾਲ ਪੁਰਖ, ਵਾਹਿਗੁਰੂ, ਅੱਲਾ, ਉਹਦੇ ਮੈਂ ਕਹਿੰਦਾ ਚਰਨਾਂ ਦੇ ਵਿੱਚ ਚੱਲ ਜਾਣਾ।
ਹੂੰ। ਹੂੰ।
ਨਾ ਨਾ ਮੈਂ ਜੰਮਣਾ, ਨਾ ਮੈਂ ਮਰਨਾ।
ਹੂੰ। ਹੂੰ।
ਮੈਂ ਉਸ ਪਰਮਾਤਮਾ ਨੂੰ ਪਤਾ ਨਹੀਂ ਕਿੰਨੇ ਕੁ ਜਨਮਾਂ ਤੋਂ ਇਸ ਜਨਮ ਦੇ ਵਿੱਚ ਮੇਰੀ ਆ ਕੇ ਮੁਕਤੀ ਹੋਈ ਆ।
ਹੂੰ। ਹੂੰ। ਹੂੰ।
ਮੈਂ ਉਹਦਾ ਰੱਬ ਰੱਬ ਉਹਨੂੰ ਯਾਦ ਕੀਤਾ, ਉਹਦੇ ਦਿੱਤੇ ਹੋਏ ਸ਼ਬਦ ਨੂੰ ਮੈਂ ਦਿਨ ਰਾਤ ਹਰ ਸਾਹ ਦੇ ਨਾਲ ਉਹਨੂੰ ਮੈਂ ਯਾਦ ਕੀਤਾ।
ਹੂੰ। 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 ਜੀ।
ਉਹਨੂੰ ਮੈਂ ਯਾਦ ਕੀਤਾ, ਉਹਨੇ ਮੈਨੂੰ ਯਾਦ ਕੀਤਾ।
ਹੂੰ।
ਕਹਿੰਦਾ ਜਿਹਨੂੰ ਯਾਦ ਕਰੀਏ ਉਹ ਵੀ ਯਾਦ ਕਰਦਾ, ਸੱਚਾ ਕੌਲ ਹੈ ਪਰਵਰਦਿਗਾਰ ਦਾ ਹੈ।
ਜੀ।
ਜਿਹਨੂੰ ਆਪਾਂ ਯਾਦ ਕਰਨਾ, ਉਹਨੂੰ ਵੀ ਤਾਂ ਸਾਨੂੰ ਯਾਦ ਕਰਨਾ ਹੀ ਆ।
ਕਰਨਾ ਹੀ ਹੈ।
ਉਸ ਉਹਨੇ ਪਰਮਾਤਮਾ ਨੂੰ ਯਾਦ ਕੀਤਾ, ਰੱਬ ਨੂੰ ਯਾਦ ਕੀਤਾ, ਤੇ ਰੱਬ ਨੇ ਮੈਨੂੰ ਇਹੋ ਜਿਹਾ ਯਾਦ ਕੀਤਾ, ਕਹਿੰਦਾ ਲੈ ਆਹ ਫੜ, ਅੱਜ ਤੋਂ ਬਾਅਦ ਨਾ ਤੂੰ ਜੰਮਣਾ ਨਾ ਮਰਨਾ, ਤੂੰ ਸਦਾ ਹਯਾਤ ਆ।
ਹੂੰ। ਹੂੰ।
ਹਯਾਤ ਦਾ ਮਤਲਬ ਅਮਰ ਹੋ ਜਾਣਾ, ਜੰਮਣ ਮਰਨ ਤੋਂ ਖਤਮ, ਮੁਕਤੀ ਮਿਲ ਜਾਂਦੀ ਹੈ।
ਹੂੰ। ਹੂੰ। ਮੁਕਤੀ ਮਿਲ ਜਾਂਦੀ। ਹੂੰ।
ਮੌਤ ਦਾ ਪਿਆਲਾ ਆਮ ਜ਼ਿੰਦਗੀ, ਦੁੱਖ ਤਕਲੀਫਾਂ, ਹਨਾ, ਬੱਚੇ ਜੇ ਉਹ, ਹਨਾ, ਇਹ ਜਿਹੜੀ ਆ ਮੌਤ ਦਾ ਪਿਆਲਾ ਆ।
ਹੂੰ। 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 ਹੂੰ।
ਇਹ ਤੋਂ ਬਾਅਦ ਫਿਰ ਸਦਾ ਹਯਾਤ ਰਹਿਣਾ।
ਹੂੰ।
ਉਹ ਮੌਤ ਦਾ ਪਿਆਲਾ ਉਹਨੇ ਪੀ ਲਿਆ, ਪੀ ਕੇ ਫਿਰ ਸਦਾ ਹਯਾਤ, ਕਹਿੰਦਾ ਮੇਰੇ ਸਿਰ ਤੇ ਅੱਜ ਤਾਜ ਆ, ਮੈਂ ਸਦਾ ਹਯਾਤ ਆ।
ਹੂੰ। ਹੂੰ।
ਅੱਜ ਤੋਂ ਬਾਅਦ ਮੈਂ ਪਰਮਾਤਮਾ ਦੇ ਚਰਨਾਂ 'ਚ ਜਾਣਾ, ਉਹ ਵੀ ਮੈਨੂੰ ਉਡੀਕਣ ਡਿਆ ਆ ਵੀ ਇਹੋ ਜਿਹੇ ਜਿਹੜੇ ਮੈਨੂੰ ਫਕੀਰ, ਇਹੋ ਜਿਹੇ ਮੇਰੇ ਜਿਹੜੇ ਪਿਆਰੇ ਆ, ਇਹੋ ਜਿਹੇ ਜਿਹੜੇ ਮੇਰੇ ਮੁਰੀਦ ਆ, ਮੈਨੂੰ ਯਾਦ ਕਰਨ ਵਾਲੇ ਆ।
ਜੀ। ਜੀ। ਹੂੰ। ਹੂੰ। ਹੂੰ।
ਕਹਿੰਦਾ ਖੜਾ ਹੋ ਕੇ ਉਹਨੂੰ ਵੀ ਮੇਰਾ ਸਵਾਗਤ ਕਰਨਾ ਵੀ ਮੈਨੂੰ ਇਹੋ ਜਿਹੇ ਮੇਰੇ ਮੁਰੀਦ ਚਾਹੀਦੇ ਆ ਜਿਹੜੇ ਵੀ ਮੈਨੂੰ ਪ੍ਰੇਮ ਕਰਨ, ਮੇਰੇ ਨਾਲ ਪਿਆਰ ਕਰਨ, ਕਿਉਂਕਿ ਸਭ ਤੋਂ ਵੱਡਾ ਪ੍ਰੇਮ ਹੀ ਆ ਗੁਰੂ ਦੇ ਨਾਲ, ਸਭ ਤੋਂ ਵੱਡਾ ਪ੍ਰੇਮ।
ਹੂੰ। ਹੂੰ। ਜੀ। ਹੂੰ।
ਕਿਸੇ ਨਾਲ ਤੁਸੀਂ ਪ੍ਰੇਮ ਪਾਉਂਦੇ ਆ ਗੁਰੂ ਦੇ ਨਾਲ, ਉਹਦੇ ਦਿੱਤੇ ਹੋਏ ਸ਼ਬਦ ਦੇ ਨਾਲ ਤੁਸੀਂ ਜੋ ਵੀ ਉਹ ਕਹਿੰਦਾ ਵੀ ਆਹ ਸ਼ਬਦ ਨੂੰ ਤੁਸੀਂ ਯਾਦ ਕਰੋ, ਦਿਨ ਰਾਤ ਆਪਾਂ ਉਹ ਸ਼ਬਦ ਨੂੰ ਯਾਦ ਕਰਦੇ ਆ ਨਾ, ਪੜ੍ਹਦੇ ਆ, ਉਹ ਤੋਂ ਬਾਅਦ ਫਿਰ ਉਹ ਪਰਮਾਤਮਾ ਵੀ ਤੁਹਾਡੇ ਉੱਤੇ ਸਹਾਈ ਹੁੰਦਾ।
ਹੂੰ। ਹੂੰ। ਜੀ ਜੀ। ਹੂੰ।
ਤੇ ਇਹੀ ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ। ਤੇ ਉਹ ਕੁੜੀ ਦੇ ਸਿਰ ਤੇ ਹੱਥ ਰੱਖਦਾ, ਕਹਿੰਦਾ ਪੁੱਤ ਮੈਂ ਹੁਣ ਚੱਲਾਂ, ਮੈਂ ਸਦਾ ਹਯਾਤ ਹੋ ਗਿਆ।
ਜੀ।
ਫਿਰ ਉਹ ਸਿਰ ਤੇ ਹੱਥ ਰੱਖਦਾ, ਉਹ ਆਓ ਗਿਆ ਆਓ ਗਿਆ, ਪਤਾ ਨਹੀਂ ਕਿੱਧਰ ਗਿਆ।
ਜੀ।
ਤੇ ਉਹ ਕੁੜੀ ਨੂੰ ਕਹਿੰਦਾ, ਤੂੰ ਉਹ ਵੀ ਰੱਬ ਵੱਲੋਂ ਜੋ ਸਿਰ ਤੇ ਹੱਥ ਰੱਖਦਾ, ਕਹਿੰਦਾ ਤੂੰ ਵੀ ਜਾ, ਤੂੰ ਵੀ ਸਦਾ ਹਯਾਤ ਹੀ ਰਹੂੰਗੀ, ਕਿਉਂਕਿ ਤੂੰ ਇੰਨਾ ਮੁਸ਼ਕਲ ਸਵਾਲ ਜਿਹੜਾ ਤੂੰ ਹੱਲ ਕੀਤਾ।
ਜੀ। ਹੂੰ। ਠੀਕ ਹੈ। ਹੂੰ। ਹੂੰ।
ਤੇ ਉਹਨੇ ਯਾਨੀ ਕਿ ਪ੍ਰੈਕਟੀਕਲ ਉਹ ਸਵਾਲ ਨੂੰ ਨਾ ਹੱਲ ਕੀਤਾ।
ਹੂੰ।
ਮੌਤ ਦਾ ਪਿਆਲਾ ਵੀ ਉਹਨੇ ਅੱਖੀਂ ਦੇਖ ਲਿਆ ਕੁੜੀ ਨੇ, ਸਦਾ ਹਯਾਤ ਰਹਿਣਾ ਉਹ ਵੀ ਦੇਖ ਲਿਆ, ਤੇ ਉਹਨੇ ਵੀ ਉਹਨੂੰ ਦੱਸ ਦਿੱਤਾ ਵੀ ਸਦਾ ਹਯਾਤ ਇੱਦਾਂ ਰਹੀਦਾ।
ਹਾਂ। ਦੇਖ ਲਿਆ। ਹੂੰ।
ਇਹ ਗੱਲਬਾਤ ਆ ਵੀ ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ, ਇਹ ਗੱਲਬਾਤ ਆ ਵੀ ਇੱਦਾਂ ਗੱਲਬਾਤ ਆ ਵੀ ਮੌਤ ਦਾ ਪਿਆਲਾ ਕੀ ਆ, ਸਦਾ ਹਯਾਤ ਰਹਿਣਾ ਕੀ ਆ।
ਹੂੰ। ਠੀਕ। ਹੂੰ।
ਇੱਕ ਤੇਰਾਂ ਚੌਦਾਂ ਸਾਲ ਦੀ ਬੱਚੀ ਨੇ ਇਸ ਸਵਾਲ ਨੂੰ ਇੱਦਾਂ ਸੋਲਵ ਕੀਤਾ, ਇੱਦਾਂ ਯਾਨੀ ਕਿ ਇਸ ਗੱਲ ਨੂੰ ਮੰਨਿਆ।
ਠੀਕ। ਠੀਕ ਹੈ।
ਠੀਕ ਆ ਨਾ? ਇਹ ਗੱਲਬਾਤ ਅੱਜ ਦੀ ਹੈਗੀ ਆ, ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ।
ਠੀਕ ਹੈ। ਸਦਾ ਠੀਕ ਹੈ।
ਠੀਕ ਆ ਜੀ। ਹਾਂਜੀ
ਬਹੁਤ ਵਧੀਆ ਗੱਲਬਾਤ ਹੈਗੀ ਆ, ਆਨੰਦ ਆਇਆ ਸੁਣ ਕੇ ਗੱਲਬਾਤ।
ਹਾਂਜੀ,
ਤੇ ਵਾਕਈ ਬਹੁਤ ਮੁਸ਼ਕਲ ਹੈ ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ, ਬਹੁਤ ਮੁਸ਼ਕਲ ਆ ਹਨਾ।
ਬਹੁਤ ਮੁਸ਼ਕਲ, ਸਦਾ ਹਯਾਤ ਰਹਿਣਾ ਬਹੁਤ ਮੁਸ਼ਕਲ ਆ, ਬਹੁਤ ਮੁਸ਼ਕਲ ਆ, ਬਹੁਤ ਮੁਸ਼ਕਲ ਆ।
ਨਾਮ ਦੇ ਉੱਪਰ ਕਮਾਈ ਕਰਨੀ ਮੁਸ਼ਕਲ ਆ, ਕਈ ਜਨਮ ਲੱਗ ਜਾਂਦੇ ਆ।
ਕਈ ਜਨਮ ਲੱਗ ਜਾਂਦੇ ਆ, ਕਈ ਜਨਮ, ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਬੰਦਗੀ ਆ
ਨਿੱਕੀ ਜਿਹੀ ਗੱਲ ਸਮਝਣ ਨੂੰ ਕਈ ਵਾਰ ਬੰਦੇ ਦੀ ਪੂਰੀ ਜ਼ਿੰਦਗੀ ਲੱਗ ਜਾਂਦੀ ਆ, ਨਹੀਂ ਸਮਝ ਆਉਂਦੀ।
ਜ਼ਿੰਦਗੀ। ਪਤਾ ਗੱਲ ਕੀ, ਗੁਰੂ ਵਾਲੇ ਬਣਨਾ ਬਹੁਤ ਜ਼ਰੂਰੀ ਆ।
ਜੀ।
ਕਿਸੇ ਦੀ ਇੱਕ ਜਨਮ ਦੀ ਬੰਦਗੀ ਆ, ਕਿਸੇ ਦਾ ਆਹ ਜਨਮ ਸ਼ੁਰੂ ਹੋਇਆ, ਕਿਸੇ ਦੀ ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਬੰਦਗੀ ਆ, ਕਿਸੇ ਦਾ ਪੰਜ ਸਾਲ ਪੰਜ ਜਨਮਾਂ ਦੀ, ਕਿਸੇ ਦਸ ਜਨਮਾਂ ਦੀ, ਕਦੋਂ ਮੁਕਤੀ ਮਿਲਣੀ ਆ।
ਜੀ। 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 ਜੀ।
ਉਹਨੂੰ ਯਾਦ ਤਾਂ ਕਰੋ ਹਨਾ, ਗੁਰੂ ਵਾਲੇ ਤਾਂ ਬਣੋ ਤੇ ਉਸ ਪਰਮਾਤਮਾ ਨੂੰ ਯਾਦ ਕਰੋ।
ਜੀ। ਜੀ।
ਉਸ ਤੋਂ ਬਾਅਦ ਫਿਰ ਬੰਦੇ ਦੀ ਜਿਹੜੀ ਇਹ ਮੌਤ ਦਾ ਪਿਆਲਾ ਉਹ ਆ ਸਦਾ ਹਯਾਤ ਰਹਿਣਾ, ਫੇਰ ਹੀ ਬੰਦਾ ਸਦਾ ਹਯਾਤ ਰਹੂਗਾ ਜਿਹਨੂੰ ਯਾਦ ਕਰੂਗਾ ਤੇ।
ਜੀ। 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 ਜੀ ਜੀ।
ਹਾਂ
ਨਹੀਂ, ਬਹੁਤ ਵਧੀਆ ਗੱਲਬਾਤ ਆ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ,
ਇਹ ਸੀ ਜੀ ਸਾਡੀ ਅੱਜ ਦੀ ਵੀਡੀਓ, ਮੌਤ ਦਾ ਪਿਆਲਾ ਪੀ ਕੇ ਸਦਾ ਹਯਾਤ ਰਹਿਣਾ, ਤੇ ਆਪਾਂ Aminsh Singh Khiala ਜੀ ਨਾਲ ਇਹ ਗੱਲਬਾਤ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਲਿਓ, ਸ਼ੇਅਰ ਕਰ ਲਿਓ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਫਿਰ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।